ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਚੰਦਨ ਕਾ ਬਿਰਵਾ ਭਲਾ, ਵੇਢਿਓ ਢਾਕ ਪਲਾਸ। ਓਏ ਭੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 11ਵਾਂ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਕਬੀਰ ਸਾਹਿਬ ਗੁਣਾਂ ਦੀ ਗੱਲ ਕਰਦੇ ਨੇ। ਕਹਿੰਦੇ ਨੇ, ਕਬੀਰ ਚੰਦਨ ਕਾ ਬਿਰਵਾ ਭਲਾ। ਕਹਿੰਦੇ ਬੇਸ਼ੱਕ ਜਿਹੜਾ ਚੰਦਨ ਦਾ ਦਰਖਤ ਹੈ, ਉਹ ਬਹੁਤਾ ਵੱਡਾ ਨਹੀਂ ਹੈ, ਬੜਾ ਛੋਟਾ ਹੈ, ਛੋਟਾ ਜਿਹਾ ਦਰਖਤ ਹੈ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ। ਪਰ ਕਹਿੰਦੇ ਨੇ ਬੇਸ਼ੱਕ ਉਹ ਉਚਾਈ ਕਰਕੇ ਬਹੁਤਾ ਵੱਡਾ ਨਹੀਂ ਹੈ, ਪਰ ਗੁਣਾਂ ਕਰਕੇ ਬਹੁਤ ਵੱਡਾ ਹੈ। ਕਬੀਰ ਚੰਦਨ ਕਾ ਬਿਰਵਾ ਭਲਾ, ਚੰਦਨ ਦਾ ਦਰਖਤ ਹੈ ਜਿਹੜਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਬੀਰ ਚੰਦਨ ਕਾ ਬਿਰਵਾ ਭਲਾ, ਚੰਦਨ ਦਾ ਨਿੱਕਾ ਜਿਹਾ ਦਰਖਤ ਹੈ ਜਿਹੜਾ, ਉਹ ਚੰਗਾ ਹੈ। ਬੇਸ਼ੱਕ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਉਹਦੇ ਨੇੜੇ ਢਾਕ ਪਲਾਸ ਦੀਆਂ, ਜਿਹੜੇ ਢਾਕ ਪਲਾਸ ਦੇ ਬੂਟੇ ਨੇ, ਇਹ ਉੱਗ ਪੈਣ। ਵੇਢਿਓ ਢਾਕ ਪਲਾਸ, ਇਹ ਘਿਰਿਆ ਰਵੇ ਢਾਕ ਪਲਾਸ ਦੀਆਂ ਬੂਟੀਆਂ ਨਾਲ। ਪਰ ਕਹਿੰਦੇ ਨੇ ਫਿਰ ਵੀ ਆਪ ਦੀ ਸੁਗੰਧੀ, ਆਪ ਦਾ ਗੁਣ ਨਹੀਂ ਤਿਆਗਦਾ, ਆਪ ਦੇ ਗੁਣ ਨੂੰ ਕਾਇਮ ਰੱਖਦਾ ਹੋਇਆ ਕਬੀਰ ਸਾਹਿਬ ਕਹਿੰਦੇ ਨੇ ਇਹ ਚੰਦਨ ਦਾ ਦਰਖਤ ਹੈ ਜਿਹੜਾ, ਇਹ ਜਿਹੜੇ ਦੂਜੇ ਦਰਖਤ ਨੇ ਉਹਦੇ ਨੇੜੇ ਉੱਗੇ ਹੋਏ ਢਾਕ ਪਲਾਸ ਦੇ ਬੂਟੇ, ਉਹਨਾਂ ਨੂੰ ਵੀ ਆਪਣੀ ਸੁਗੰਧੀ ਨਾਲ ਮਹਿਕਾ ਦਿੰਦਾ। ਓਏ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਉਹ ਦਰਖਤ ਜਿਹੜੇ ਉਹ ਬੂਟੇ ਨੇ, ਉਹ ਵੀ ਚੰਦਨ ਦੀ ਸੁਗੰਧੀ ਦੇ ਨਾਲ ਸੁਗੰਧੀਦਾਰ ਹੋ ਜਾਂਦੇ ਨੇ, ਜਿਹੜੇ ਚੰਦਨ ਦੇ ਨੇੜੇ ਉੱਗ ਪੈਂਦੇ ਨੇ, ਕਿਉਂਕਿ ਚੰਦਨ ਦਾ ਬੂਟਾ ਆਪਣੇ ਗੁਣ ਦਾ ਤਿਆਗ ਨਹੀਂ ਕਰਦਾ। ਬੇਸ਼ੱਕ ਦੁਰਗੰਧ ਵਾਲੇ ਬੂਟਿਆਂ ਦੇ ਵਿੱਚ ਉੱਗਿਆ ਹੋਇਆ, ਸਗੋਂ ਉਹਨਾਂ ਦੀ ਦੁਰਗੰਧ ਦੂਰ ਕਰਕੇ ਉਹਨਾਂ ਨੂੰ ਵੀ ਸੁਗੰਧੀਦਾਰ ਬਣਾ ਦਿੰਦਾ। ਇੱਥੇ ਕਬੀਰ ਸਾਹਿਬ ਦੱਸਣਾ ਇਹ ਚਾਹੁੰਦੇ ਨੇ ਕਿ ਜਿਹੜਾ ਆਤਮਿਕ ਤੌਰ ਤੇ ਗੁਰੂ ਦੇ ਗੁਣਾਂ ਨਾਲ ਭਰਪੂਰ ਮਨੁੱਖ ਹੈ, ਬੇਸ਼ੱਕ ਉਹ ਜਿਵੇਂ ਸਮਾਜ ਜਾਤਾਂ ਪਾਤਾਂ ਦੀ ਫਰਕ ਫੁੱਟ ਪਾ ਕੇ ਮਨੁੱਖ ਨੂੰ ਕਹਿੰਦਾ ਵੀ ਇਹ ਨੀਵੀਂ ਜਾਤ ਦਾ, ਕੋਈ ਵੱਡੀ ਜਾਤ ਦਾ, ਇਹ ਜਾਤਾਂ ਪਾਤਾਂ ਦੇ ਵਿਤਕਰੇ ਪਾ ਕੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਕੋਈ ਵੱਡਾ ਬਣਿਆ ਫਿਰਦਾ ਤੇ ਕਿਸੇ ਨੂੰ ਛੋਟੀ ਜਾਤ ਦਾ ਕਹਿੰਦਾ ਵੀ ਨਿੱਕੀ ਜਾਤ ਦਾ। ਤਾਂ ਮਹਾਰਾਜ ਕਹਿੰਦੇ ਨੇ ਭਾਈ, ਜਿਵੇਂ ਚੰਦਨ ਦਾ ਬੂਟਾ ਨਿੱਕਾ ਜਿਹਾ ਹੋਣ ਦੇ ਬਾਵਜੂਦ ਵੀ ਵੱਡੇ ਵੱਡੇ ਦਰਖਤਾਂ ਦੇ ਅੰਦਰ ਸੁਗੰਧੀ ਆਪਣੀ ਜਿਹੜੀ ਮਹਿਕ ਹੈ, ਉਹ ਆਪਣੀ ਮਹਿਕ ਨਾਲ ਉਹਨਾਂ ਨੂੰ ਵੀ ਮਹਿਕਾ ਦਿੰਦਾ, ਪਰ ਆਪਦਾ ਗੁਣ ਨਹੀਂ ਤਿਆਗਦਾ। ਇੱਦਾਂ ਹੀ ਜਾਤ ਭਾਵੇਂ ਕੋਈ ਨੀਵੀਂ, ਕੋਈ ਛੋਟੀ ਵੱਡੀ ਦਾ ਫਰਕ ਨਹੀਂ ਹੈ, ਇਹ ਤੇ ਦੁਨੀਆ ਦੀਆਂ ਬਣਾਈਆਂ ਹੋਈਆਂ ਨੇ ਕਿ ਇਹ ਪੁਜਾਰੀ ਜੀ, ਅਸਲ ਵਿੱਚ ਜਿਹਦੇ ਕੋਲ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਸੁਗੰਧੀ ਹੈ, ਉਹ ਕਿਸੇ ਵੀ ਜਾਤ ਦਾ ਹੋਵੇ, ਉਹ ਛੋਟੀ ਤੋਂ ਛੋਟੀ ਜਾਤ ਦਾ ਜਿਹੜੀ ਦੁਨੀਆ ਨੇ ਬਣਾਈ ਹੋਈ ਹੈ ਉਸ ਜਾਤ ਦਾ ਹੋਵੇ, ਕਹਿੰਦੇ ਉਹ ਚੰਦਨ ਬਿਰਤੀ ਦਾ ਮਾਲਕ ਹੁੰਦਾ, ਚੰਦਨ ਦੀ ਬਿਰਤੀ ਦਾ ਮਾਲਕ। ਉਹ ਵੱਡੇ ਵੱਡੇ ਜਿਹੜੇ ਧਰਮ ਦੇ ਦਿਖਾਵੇ ਕਰਦੇ ਨੇ, ਉਹਨਾਂ ਦੇ ਅੰਦਰ ਵੀ ਸੱਚੇ ਧਰਮ ਦੀ ਮਹਿਕ ਪੈਦਾ ਕਰ ਦਿੰਦਾ। ਓਇ ਭੀ ਚੰਦਨ ਬਸੈ, ਓਇ ਭੀ ਚੰਦਨ ਹੋਇ ਰਹੈ, ਬਸੇ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਨੇੜੇ ਵਸ ਗਏ, ਉਹ ਵੀ ਚੰਦਨ ਵਰਗੇ ਹੋ ਗਏ, ਤੇ ਜਿਹੜੇ ਸਾਧਨਾ ਕਰਨ ਵਾਲੇ ਦੇ ਨੇੜੇ ਆ ਜਾਂਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹ ਵੀ ਸਾਧਨਾ ਦੀ ਮਹਿਕ ਦੇ ਨਾਲ ਰੰਗੇ ਜਾਂਦੇ ਨੇ। ਪਰ ਸਤਿਗੁਰ ਕਹਿੰਦੇ ਨੇ ਸਾਧਨਾ ਕਰਨ ਵਾਲੀ ਅਵਸਥਾ ਦਾ ਮਾਲਕ ਮਨੁੱਖ ਹੋਣਾ ਚਾਹੀਦਾ ਹੈ। ਗੱਲ ਜਾਤ ਉੱਤੇ ਨਿਰਭਰ ਨਹੀਂ ਕਰਦੀ ਵੀ ਜਾਤ ਕਿਹੜੀ ਹੈ, ਬੰਦਾ ਜੁੜਿਆ ਕਿੱਥੇ ਹੈ, ਉਹਦੀ ਪ੍ਰੀਤ ਕਿੱਥੇ ਹੈ। ਪਾਤਸ਼ਾਹ ਕਹਿੰਦਾ ਜਿਹਦੀ ਪ੍ਰੀਤ ਪਰਮਾਤਮਾ ਨਾਲ ਹੈ, ਉਹ ਚੰਦਨ ਦੇ ਬੂਟੇ ਦੀ ਨਿਆਈਂ ਹੈ, ਤੇ ਦੁਨੀਆ ਦਾ ਕੋਈ ਵੀ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਮਨੁੱਖ ਉਹਦੀ ਮਹਿਕ ਨੂੰ ਉਹਦੇ ਅੰਦਰੋਂ ਖਤਮ ਨਹੀਂ ਕਰ ਸਕਦਾ, ਮੁਕਾ ਨਹੀਂ ਸਕਦਾ। ਸਗੋਂ ਚੰਦਨ ਦੀ ਬਿਰਤੀ ਵਾਲਾ ਮਨੁੱਖ ਹੈ ਜਿਹੜਾ ਆਪਦੀ ਨਾਮ ਦੀ ਮਹਿਕ ਨਾਲ, ਆਤਮਿਕ ਗੁਣਾਂ ਦੀ ਮਹਿਕ ਨਾਲ ਪਰਮਾਤਮਾ ਤੋਂ ਟੁੱਟੇ ਹੋਏ ਜੀਵਾਂ ਦੇ ਅੰਦਰ ਵੀ ਨਾਮ ਦੀ ਮਹਿਕ ਪੈਦਾ ਕਰ ਦਿੰਦਾ ਹੈ।